Hello friends, welcome back. ਚਲੋ ਇੱਕ ਸੌਖਾ ਜਿਹਾ ਡਿਜ਼ਾਈਨ ਬਣਾਈਏ। ਮੈਨੂੰ ਲੱਗਦਾ ਇਸ ਤੋਂ ਸੌਖਾ ਅਸੀਂ ਪਹਿਲਾਂ ਕਦੀ ਨਹੀਂ ਬਣਾਇਆ, ਕਦੀ ਵੀ ਉਹ ਡਿਜ਼ਾਈਨ ਨਹੀਂ ਬਣਾਇਆ ਜਿਹੜਾ ਇਹਦੇ ਵਿੱਚ ਅਸੀਂ ਪਾਉਣ ਲੱਗੇ ਹਾਂ। ਇਹ ਮੈਂ ਫਿਰ ਯੈਲੋ ਕਲਰ ਹੀ ਲਈ ਕਿਉਂਕਿ ਇਹਦੇ 'ਤੇ ਬਹੁਤ ਕਲੀਅਰ ਦਿਖਾਈ ਦਿੰਦਾ ਹੈ, ਇਹਦੇ 'ਤੇ ਬਹੁਤ ਅੱਛਾ ਦਿਖਦਾ ਹੈ ਨਾ, ਤਾਂ ਇਸ ਕਰਕੇ ਮੈਂ ਯੈਲੋ ਕਲਰ ਲਿਆ, ਇਹ ਵਾਲਾ, ਇਹ ਵਾਲਾ। ਠੀਕ ਹੈ, ਬਹੁਤ ਹੀ ਸੌਖਾ, ਸਿਰਫ ਜਿਨ੍ਹਾਂ ਨੂੰ ਧਾਗਾ ਘੁਮਾਉਣਾ ਆਉਂਦਾ ਜਾਂ ਕੁੰਡੇ ਸਿਲਾਈ 'ਚ ਇੱਧਰ ਉੱਧਰ ਕਰਨੇ ਆਉਂਦੇ, ਉਹਨਾਂ ਲਈ ਇਹ ਬਹੁਤ ਹੀ ਸੌਖਾ ਡਿਜ਼ਾਈਨ ਹੈ। ਇਹ ਦੇਖੋ, ਇਹ ਪਹਿਲਾ ਐਜ ਸਟਿਚ ਹੈ, ਇਹਨੂੰ ਤੁਸੀਂ ਬੁਣ ਸਕਦੇ ਆ ਜਾਂ ਛੱਡ ਸਕਦੇ ਆ ਕਿਉਂਕਿ ਇੱਕ ਹੀ ਕਲਰ ਦਾ ਇਹ ਡਿਜ਼ਾਈਨ ਹੀ ਇੱਕ ਕਲਰ ਦਾ ਹੈ। ਧਾਗਾ ਸਾਡਾ ਉੱਧਰ ਹੀ ਹੈ ਜੀ। ਠੀਕ ਹੈ, ਕੀ ਕਰਨਾ, ਇਹ ਦੋ ਕੁੰਡੇ ਜਿਹੜੇ ਆ ਇਹ ਇੱਦਾਂ ਸਿੱਧੇ ਖਾਲੀ ਖਾਲੀ ਚੱਕ ਲੈਣੇ ਆ, ਖਾਲੀ ਮਤਲਬ ਇੱਧਰ ਸਿਲਾਈ 'ਚ ਪਾ ਲੈਣੇ, ਧਾਗਾ ਆਪਣੀ ਸਾਈਡ ਕਰ ਲੈਣਾ। ਹੁਣ ਕੀ ਕਰਨਾ ਜੀ, 1, 2, 3, ਤਿੰਨ ਕੁੰਡੇ ਜਿਹੜੇ ਆ ਇਹ ਤੁਸੀਂ ਖਾਲੀ ਕਰ ਲੈਣੇ। ਆਹ ਸਿਲਾਈ ਸਾਰੀ ਖਾਲੀ ਜਾਣੀ ਆ। ਦੇਖੋ, ਇੱਥੇ ਦੋ ਚੁੱਕ ਲੈਣੇ ਆ ਖਾਲੀ, ਧਾਗਾ ਅੱਗੇ ਕਰ ਲੈਣਾ, ਫਿਰ ਤਿੰਨ ਚੁੱਕ ਲੈਣੇ ਆ ਜੀ ਖਾਲੀ, ਫਿਰ ਧਾਗਾ ਪਿੱਛੇ ਕਰ ਲੈਣਾ, ਫਿਰ ਦੋ ਕਰ ਲੈਣੇ। ਬੁਣ ਨਹੀਂ ਰਹੇ ਅਸੀਂ। ਆ ਦੇਖੋ, ਧਾਗਾ ਅੱਗੇ ਲਿਆਂਦਾ, ਧਾਗਾ ਮੇਰਾ ਇੱਧਰ ਆ। ਦੇਖੋ, 1, 2 ਤੇ 3, ਧਾਗਾ ਪਿੱਛੇ ਕਰ ਦੇਣਾ, 1 ਤੇ 1, 2, ਫਿਰ ਧਾਗਾ ਅੱਗੇ ਕਰ ਲੈਣਾ, 1, 2, 3, ਧਾਗਾ ਪਿੱਛੇ ਕਰ ਦੇਣਾ, 1, 2, ਧਾਗਾ ਅੱਗੇ ਕਰ ਲੈਣਾ। ਇਹ ਜਿਹੜਾ ਇਹ ਸਾਡਾ ਲਾਸਟ ਸਾਡਾ ਕੁੰਡਾ ਬਚਿਆ, ਇਹਨੂੰ ਮੈਂ ਅਸੀਂ ਆ ਗਏ ਜੀ ਆਪਣੀ, ਹੁਣ ਅਸੀਂ ਆ ਗਏ ਦੂਸਰੀ ਸਿਲਾਈ 'ਤੇ। ਦੂਸਰੀ ਸਿਲਾਈ ਜਿਹੜੀ ਆ ਉਹ ਸਾਰੀ ਪੁੱਠੀ ਬੁਣ ਦੇਣੀ। ਇਹ ਦੇਖੋ, ਇਹ ਸਾਰੀ ਪੁੱਠੀ ਆ ਜਾਣੀ ਹੈ। ਪਹਿਲੀ ਸਿਲਾਈ ਦੇ ਵਿੱਚ ਸਾਰੇ ਖਾਲੀ ਸੀ, ਕੁਛ ਨਹੀਂ ਬੁਣਿਆ, ਸਿਰਫ ਧਾਗਾ ਅੱਗੇ ਪਿੱਛੇ ਕੀਤਾ। ਤਾਂ ਹੀ ਮੈਂ ਕਿਹਾ ਨਾ ਕਿ ਜਿਹਨੂੰ ਬਿਲਕੁਲ ਵੀ ਨਹੀਂ ਆਉਂਦਾ ਉਹ ਫਟਾਫਟ ਇਹਨੂੰ ਡਿਜ਼ਾਈਨ ਨੂੰ ਬਣਾ ਸਕਦਾ। ਦੇਖੋ, ਔਰ ਸਪੀਡ ਵੀ ਇਹਦੀ ਪੂਰੀ ਪ੍ਰੋਪਰ ਬਣ ਜਾਂਦੀ ਆ। ਜੇ ਤੁਸੀਂ ਜਲਦੀ sweater ਬਣਾਉਣਾ ਹੋਵੇ ਤਾਂ ਇਹਨੂੰ ਤੁਸੀਂ ਇਹ ਬਣਾ ਸਕਦੇ ਆ। ਇਹ ਦੇਖੋ, ਇਹ ਆ ਗਿਆ ਪੁੱਠੀ ਸਿਲਾਈ, ਸਾਰੀ ਪੁੱਠੀ ਪਾਣੀ ਆ, ਔਰ ਜਿਹੜੀ ਸਿੱਧੀ ਸਿਲਾਈ ਆ ਉਹ ਸਾਰੀ ਖਾਲੀ ਚੱਕਣੀ ਆ, ਖਾਲੀ ਕੁੰਡੇ ਲੈਣੇ ਆ। ਲਓ, ਇਹ ਡਿਜ਼ਾਈਨ ਆ ਗਿਆ। ਇਹ ਸਾਡੀ ਪਹਿਲੀ ਤੇ ਦੂਸਰੀ ਸਿਲਾਈ ਪੈ ਗਈ। ਅਸੀਂ ਆ ਗਏ ਜੀ ਆਪਣੀ ਤੀਸਰੀ ਸਿਲਾਈ ਤੇ। ਤੀਸਰੀ ਸਿਲਾਈ ਸੇਮ ਪਹਿਲੀ ਦੀ ਤਰ੍ਹਾਂ ਪੈ ਜਾਣੀ। ਆਹ ਦੇਖੋ, ਖਾਲੀ ਬਸ, ਕੁਝ ਵੀ ਨਹੀਂ ਕਰਨਾ, ਬੁਣਨਾ ਹੀ ਨਹੀਂ। ਆਹ ਦੇਖੋ, 1, 2, ਧਾਗਾ ਅੱਗੇ, 1, 2, 3, ਧਾਗਾ ਪਿੱਛੇ, ਤਿੰਨ, ਦੋ, ਤਿੰਨ, ਧਾਗਾ ਅੱਗੇ, ਬੁਣਨਾ ਨਹੀਂ ਹੈ ਕੁਛ ਵੀ, ਖਾਲੀ ਲੈ ਕੇ ਜਾਣਾ। ਲਾਸਟ ਵਾਲੇ ਨੂੰ ਬੁਣ ਲੈਣਾ। ਹੁਣ ਆ ਗਏ ਅਸੀਂ ਆਪਣੀ ਚੌਥੀ ਸਿਲਾਈ ਤੇ। ਚੌਥੀ ਸਿਲਾਈ ਜਿਹੜੀ ਆ ਉਹ ਸਾਡੀ ਸਾਰੀ ਪੁੱਠੀ ਪੈ ਜਾਣੀ ਹੈ। ਹੁਣ ਆ ਗਏ ਜੀ ਅਗਲੀ ਸਿਲਾਈ ਤੇ। ਅਗਲੀ ਸਿਲਾਈ ਫੇਰ ਸਾਰੀ ਇਸੇ ਤਰੀਕੇ ਨਾਲ ਪੈਣੀ ਹੈ। ਬਸ ਇਹੀ ਇੱਕ ਡਿਜ਼ਾਈਨ ਹੈ ਜੀ ਛੋਟਾ ਜਿਹਾ। ਖਾਲੀ ਬਸ ਜਾਣਾ। ਬਸ ਬਣ ਗਿਆ ਡਿਜ਼ਾਈਨ ਤੁਹਾਡਾ। ਔਰ ਇਹਨੂੰ ਸਿੱਧਾ ਬੁਣ ਲੈਣਾ। ਪੁੱਠੀ ਸਿਲਾਈ ਫੇਰ ਸਾਰੀ ਪੁੱਠੀ। ਮੈਂ ਤੁਹਾਨੂੰ ਬਣਾ ਕੇ ਥੋੜਾ ਜਿਹਾ ਦਿਖਾਉਂਦੀ ਹਾਂ ਕੀ ਬਣਦਾ। ਤਾਂ ਸਾਰੀ ਸਿਲਾਈ ਪੁੱਠੀ ਪੈ ਜਾਣੀ। ਇਹ ਫਰੈਂਡਸ, ਜਦੋਂ ਇਹ ਕੁੰਡੇ ਤੁਸੀਂ ਖਾਲੀ ਚੱਕਣੇ, ਇਹਨੂੰ ਦੇਖੋ ਇਸ ਤਰੀਕੇ ਨਾਲ ਉਤਾਰਨਾ, ਇਸ ਤਰੀਕੇ ਨਾਲ। ਫੇਰ ਇਹ ਦੇਖੋ ਇਦਾਂ ਬੀਡ ਸੋਹਣੀ ਜਿਹੀ ਆਣੀ ਹੈ। ਇਹ ਦੇਖੋ, ਇਹ ਦੇਖੋ, ਬਹੁਤ ਸੋਹਣਾ ਜਿਹਾ ਆਣਾ। ਇਹਨੂੰ ਇਸ ਤਰੀਕੇ ਨਾਲ ਉਤਾਰਨਾ ਹੈ। ਔਰ ਪੁੱਠੇ ਜਿਹੜੇ ਆਹ ਤੁਸੀਂ ਆਹ ਦੇਖੋ ਇਦਾਂ ਬਣਾਉਣੇ ਆ। ਫਿਰ ਧਾਗਾ ਪਿੱਛੇ ਕਰਕੇ ਫਿਰ ਇਹਨੂੰ ਇਸ ਤਰੀਕੇ ਦੇ ਨਾਲ ਇਹਨੂੰ ਲੈ ਲੈਣਾ। ਫਿਰ ਧਾਗਾ ਅੱਗੇ ਕਰਕੇ ਫਿਰ ਇਹ ਚੀਜ਼ ਲੈਣੀ ਹੈ। ਇਹ ਦੇਖੋ, ਇਹ ਆ ਰਹੀ ਹੈ, ਠੀਕ ਹੈ। ਇਸ ਤਰੀਕੇ ਨਾਲ ਪਕੜਨਾ ਤੁਸੀਂ। ਹਾਂਜੀ ਫਰੈਂਡਸ, ਦੇਖੋ ਜੀ, ਸਿੱਧੀ ਸਿਲਾਈ ਬਿਨਾਂ ਬੁਣੇ, ਪੁੱਠੀ ਸਿਲਾਈ ਪੁੱਠੀ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਦੇਖੋ ਬਣ ਗਿਆ। ਇਹ ਦੇਖੋ, ਹੈ ਨਾ ਲਵਲੀ? sweater ਤੇ ਬਣਾਓ, ਜੈਂਟਸ sweater ਤੇ ਵੀ ਬਹੁਤ ਸੋਹਣਾ ਲੱਗੇਗਾ, ਕਿਸੇ ਵੀ sweater ਤੇ ਬਣਾਓ ਤੁਸੀਂ। ਇਹ ਦੇਖੋ, ਇਹ ਦੇਖੋ, ਇਹ ਜਿਹੜੀ ਆ ਆਈ ਹੈ, ਦੋ ਸਿੱਧੇ ਕੁੰਡੇ ਆਏ ਆ। ਇਹ ਦੇਖੋ ਕਿੰਨੇ ਸੋਹਣੇ ਆਏ ਆ ਪਰਲ ਵਾਈਜ਼ ਪਕੜ ਕੇ ਇਹਨਾਂ ਨੂੰ। ਇਹ ਦੇਖੋ, ਇਹਨਾਂ ਨੂੰ ਜਦੋਂ ਉਤਾਰਨਾ ਹੈ, ਸਿੱਧੇ ਹੀ ਉਤਾਰਨਾ ਹੈ। ਇਹ ਦੇਖੋ, ਇਹ ਚੀਜ਼ ਬਣੀ ਹੈ। ਇਹ ਦੇਖੋ ਪਿੱਛੋਂ ਵੀ ਇਹ ਦੇਖੋ ਬਿਲਕੁਲ ਸਾਫ ਸੁਥਰਾ ਆਇਆ ਡਿਜ਼ਾਈਨ। ਦੇਖੋ ਇਹ ਜਿਹੜੇ ਅਸੀਂ ਦੋ ਖਾਲੀ ਚੱਕੇ ਆ, ਬਹੁਤ ਸੋਹਣਾ, ਬਹੁਤ ਲਵਲੀ ਡਿਜ਼ਾਈਨ ਹੈ। ਤੁਸੀਂ ਦੇਖੋ ਬਣਾ ਕੇ, ਦੇਖੋ ਕਿੰਨਾ ਪਿਆਰਾ ਹੈ। ਬਣਾਓ, ਬਣਾ ਕੇ ਦੇਖੋ। Thank you so much. Stay blessed, stay happy.